ਲਓ ਜੀ ਬਾਈ, ਕਹਿੰਦੇ ਹੋਏ ਦੋ ਸੌ ਕੁਆਂਟਲ ਵਾਲੇ ਵੀ ਪਹੁੰਚ ਗਏ। ਮੇਤੇ ਪਹਿਲਾਂ ਉਤਰਨਾ ਦੋ ਸੌ ਕੁਆਂਟਲ ਵਾਲਾ ਬੱਖੀ ਪਾੜ। ਲਓ ਜੀ ਬਾਈ, ਰਾਤ ਦਾ ਦੋ ਵਜੇ ਦਾ ਮੀਂਹ ਪੈਂਦਾ ਏ। ਇਧਰ ਨੂੰ ਜੱਗੇ ਨਾਲ ਦੇ ਘਰ ਨੂੰ ਲੁੱਕ ਪਵਾਤੀ ਬਾਈ, ਆਹ ਲੈਵਲ 'ਚ ਪਵਾਈ ਏ ਲੁੱਕ। ਲੁੱਕ ਕਹਿੰਦੇ ਇਹੋ ਜੀ ਪਵਾਈ ਏ, ਜਹਾਜ਼ ਲੈ ਕੇ ਜਾ ਸਕਦਾ ਬੰਦਾ, ਨਾ ਸਾਈਕਲ ਨਾ ਮੋਟਰਸਾਈਕਲ ਨਾ ਸਕੂਟਰ। ਆਪਣੇ ਗੰਨੇ ਵਾਲਾ ਟਰਾਲਾ ਵੀ ਨਹੀਂ ਆਉਣਾ।
ਤੁਰ ਨਾ।
ਗੰਨੇ ਵਾਲਾ ਟਰਾਲਾ ਜੇ ਆਉਣਾ ਬਾਈ, ਜਾਂ ਤਾਂ ਇੱਧਰ ਖੇਤ ਮਾ ਉਤਰ ਜਾਣਾ ਜਾਂ ਉੱਧਰ ਉਤਰ ਜਾਣਾ, ਕਿਉਂਕਿ ਤਿਲਕਣ ਆਏ, ਮਿੱਟੀ ਦੂਈ ਪਈ ਪਈ ਐ ਨਦੀ ਵਾਲੀ ਚਿੱਕਣੀ।
ਹੂੰ, ਤੁਰ ਕੇ ਵੀ ਬਹੁਤ ਔਖਾ ਜਾ ਹੋਣਾ।
ਆ ਪਾਣੀ ਦੇਖ ਲਓ, ਕਣਕਾਂ ਨੂੰ ਫਾਇਦਾ ਹੈਗਾ ਬਾਈ, ਪਰ ਰਾਤ ਦਾ ਦੋ ਵਜੇ ਦਾ ਮੀਂਹ ਉਹ ਪੈਂਦਾ ਕਹਿੰਦੇ ਰਿਸਮਾ ਟਪਕ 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 ਹੈ, ਹਟਿਆ ਨਹੀਂ, ਹੁਣ ਵੀ ਪੈਂਦਾ ਏ।
ਆਹੋ, ਹੁਣ ਵੀ ਪੈਂਦਾ ਦੇਖ।
ਚਲੋ ਬਾਕੀ ਰੱਬ ਦੇ ਰੰਗ ਹੈ ਵੀ ਆਉਣਾ ਜਾਣਾ ਔਖਾ ਹੋ ਜਾਂਦਾ, ਹੋਰ ਕੋਈ ਚੱਕਰ ਨਹੀਂ ਹੈਗਾ। ਬਾਕੀ ਵੀਰ ਕਹਿੰਦੇ ਬਾਈ ਇਹ ਪੱਕੀ ਹੋਣੀ ਚਾਹੀਦੀ, ਪੱਕੀ ਹੋ ਜਾਊਗੀ, ਟਾਈਮ ਲੱਗੂਗਾ ਬਾਈ।
ਟਾਈਮ ਲੱਗੂਗਾ, ਇੱਕ ਵਾਰ ਪੱਕੀ ਹੋ ਜਾਵੇ ਫਿਰ ਠੀਕ ਆ, ਕਿਉਂਕਿ ਆਪ
ਹਾਂ ਪੱਕੀ ਹੋ ਜਾਵੇ ਫੇਰ ਤਾਂ ਨਜ਼ਾਰਾ ਬਾਈ, ਐਂ ਤਾਂ ਉਰੇ ਤੱਕ ਹੋਈ ਹੋ ਪਈ ਐ।
ਹਾਂ ਹਾਂ ਦੇਖ,
ਦਿਲ ਆਹ ਇੱਟ ਦੀ ਵੀ ਮੌਜ ਆਇਆ ਉਹਨੇ, ਪੈਰ ਨਹੀਂ ਤਿਲਕਦਾ ਵੀ ਗਿੱਲੇ 'ਚ ਥੋੜਾ ਜਿਹਾ ਔਖਾ ਏ।
ਪੈਰ ਨਹੀਂ ਤਿਲਕਦਾ।
ਕੋਈ ਨੀ ਕੋਈ ਨੀ ਜੱਗੇ, ਲੁੱਕ ਆਰਡਰ ਕਰੀ ਵੀ ਆ, ਪੈ ਜਾਊਗੀ। ਚੱਲ ਚੱਲੀਏ। ਕਰੀ ਵੀ ਆ, ਕਰੀ ਵੀ ਆ, ਬਾਹਰ ਤੇ ਮੰਗਾਉਣੀ ਕਹਿੰਦੇ, ਇੰਡੀਆ ਵਾਲੀ ਨਹੀਂ ਪਾਉਣੀ ਹੈਗੀ।
ਕਰੀ ਵੀ ਹੈ। ਹੋਰ ਕਿਆ।
ਚੱਲ ਚੱਲੀਏ। ਲੋ ਜੀ, ਹਲੂਣਾ ਦੇਤਾ ਪੂਰੀ ਆ ਗਿਆ। ਪੂਰੀ ਕਹਿੰਦਾ ਬਹੁਤ ਮਿੱਠੇ ਆ ਮੁੰਡਾ, ਕਹਿੰਦਾ ਖਾਣੇ ਆ ਤੇਰੇ ਵਾਸਤੇ ਹੀ ਰੱਖ ਸਾਰੇ ਹੀ ਤੇਰੇ।
ਇਹ ਹੋਏ ਸਾਰੇ ਤੇਰੇ ਖੱਟਾ ਹੋਣਾ।
ਖੱਟਾ ਨਹੀਂ, ਰੰਗ ਦੇ ਲੈ ਕਿਹੋ ਜਿਹਾ ਇਹ ਸੰਤਰਾ ਦੇਖਿਆ ਤੁਸੀਂ?
ਰੰਗ ਦੇਖ ਲੈ ਕਹੇ ਜਾ ਹੈ, ਹੁਣ ਰੰਗ ਕਰਿਆ ਅਸੀਂ।
ਪੂਰੀ ਰਾਤ ਦਾ ਵੱਟ ਹੁੰਦਾ ਕਹਿੰਦਾ।
ਹਾਂ, ਸਾਰੀਆਂ ਮਿਰਚਾਂ ਹੁਣ ਭੈਣ ਧੂੰਆਂ ਛੱਡਦੇ ਸਾਂ।
ਐ ਯਾਰ ਇਹਦੇ ਹੁੰਦਾ ਇਹਨੂੰ ਵਿੱਚ।
ਕਾਹਨੂੰ ਝੂਠ ਬੋਲਦਾ?
ਆਪਾਂ ਦਾ ਉਦਣ ਆਪਾਂ ਘੰਟੇ ਮੈਂ ਡੇਢ ਸੌ ਕੱਢਿਆ ਤਾ।
ਡੇਢ ਸੌ ਹੈ।
ਜੇ ਮਤਲਬ ਕਿ ਇਹਨੂੰ ਅੱਧਾ ਘੰਟਾ ਰੈਸਟ ਦੇ ਕੇ ਦੋ ਘੰਟੇ ਵੀ ਚੱਲਿਆ ਇਹ, ਤਿੰਨ ਸੌ ਚਾਰ ਸੌ ਬੂਟਾ ਤਾਂ ਹੋ ਗਿਆ।
ਹਾਂ ਹਾਂ, ਆ ਦੇਖੋ ਬਾਈ, ਆ ਬਾਰਵਾਂ ਪਿਛਲੇ ਸਾਲ ਇਹ ਛੋਟੇ ਵਾਲਾ ਮੁੱਚ ਗਿਆ ਤਾਂ ਵੀ ਇਹ ਨਵਾਂ ਆਇਆ ਤਾਂ ਇਹਦਾ ਰਿਕਾਰਡ ਹੁਣ ਤਾਂ ਹੀ ਕਰਨਾ ਹੈ।
ਹੂੰ। ਉਦਘਾਟਨ ਬਾਈ ਮੈਂ ਹੀ ਕਰੂੰਗਾ, ਨਾਲੇ ਇਹਨੂੰ ਠੀਕ ਠੂਕ ਕਰਾਂਗੇ ਮਾੜਾ ਜਿਹਾ, ਜਿਹੜੀ ਹਿੱਲਦੀ ਆ।
ਲਓ ਜੀ ਬਾਈ, ਬਾਰੀ ਆ ਗਈ ਰਾਤ ਨੂੰ ਦੋ ਵਜੇ, ਕੰਡਾ ਹੋ ਕੇ ਉੱਤੇ ਬਾਰਵਾਂ ਹੁਣ ਚੈਨ ਵਾ ਖਾਲੀ ਹੋਣਾ ਹੈ। ਰੱਸੇ ਖੋਲਿਆ ਏ ਜੱਗੇ ਨੇ ਆਪਣੇ ਦਾ ਵੀ ਖੋਲਦਾ ਟਰਾਲੇ ਦਾ, ਤੇ ਆਪਾਂ ਦੂਏ ਦਾ ਵੀ ਖੋਲਿਆ ਏ। ਬਾਕੀ ਚੈਨ ਦਾ ਤੋਰਾ ਦੇਖ ਕੇ ਡਰ ਲੱਗਦਾ ਬਾਈ, ਜਮਾਂ ਹੀ ਹੌਲੀ ਹੌਲੀ ਚੱਲਦੀ ਦੇਖੋ। ਹਾਂ
ਚੱਲ ਜੀ ਸਾਰਿਆਂ ਨੂੰ ਲੈ ਵੀ ਰਾਤ ਨੂੰ ਦੋ ਵਜੇ ਨੰਬਰ ਆਇਆ ਬਾਈ।
ਜੱਗੇ
ਭੂਤਾਂ ਦਾ ਟਾਈਮ।
ਹਾਂ, ਭੂਤਾਂ ਦੇ ਟਾਈਮ ਕੰਡੇ ਦਾ ਨੰਬਰ ਆਇਆ। ਇੱਦਾਂ ਚੱਲਦਾ ਕੰਮ।
ਮਸੀਓ ਵਾਰੀ ਆਉਂਦੀ ਆ ਬਾਈ ਉਰੇ ਤਾਂ। ਤੀਹ ਘੰਟੇ ਲੱਗੇ,
ਤੀਹ ਘੰਟੇ ਲੱਗ ਗਏ ਜੀ।
ਤੀਹ ਘੰਟੇ ਲੱਗੇ ਬਾਈ,
ਬੱਤੀ ਪੈਂਤੀ ਘੰਟੇ ਚ ਘਰ ਜਾਉਂਗੇ, ਹਲੇ ਵੀ ਤਿੰਨ ਘੰਟੇ ਲੱਗ ਜਾਣੇ ਦੋ।
ਕਿਉਂਕਿ ਜਿਹੜੇ ਹਿਸਾਬ ਨਾਲ ਧੁੰਦ ਹੈ ਵੀ ਐਂ ਲੱਗਦਾ ਔਖਾ ਹੀ ਆ ਹੋਣਾ।
ਨਾ ਨਾ ਚੱਲ ਜਾ ਹੁਣ ਬਸ ਪਿੱਛੇ ਆਈ ਜਾਈ, ਮੂਹਰੇ ਮੈਂ ਆਪੇ ਦੱਬ ਲੈਣਾ।
ਹੈਂ ਬਾਕੀ ਅੱਜ ਚੱਲਦੀ ਉੱਪਰ ਬਾਈ ਟਰਵੇਨਾ ਕਿਆ ਇਹ ਮਸ਼ੀਨਾਂ ਜੀਆਂ,
ਦਸ ਵਾਲੇ ਪੰਜੇ
ਇਹੀ ਨਿਬੇੜਦੇ ਕੰਮ ਪੂਰਾ। ਜਗ੍ਹਾ ਗੜਾਸਾ ਚੱਲਦਾ ਉਰੇ ਹੈ ਟੋਕਾ।
ਲੈ ਜੇ ਦੋ ਅੰਦਰ ਆ।
ਹਾਂ ਤੇ ਨਹਿਰੇ ਨਾਲ ਤੇ ਮੋਟਰ ਦੇ ਲਾ ਕਿੱਡੀ ਲੱਗੀ ਵੀ ਆ, ਬੱਲਾ ਬੱਲਾ।
ਠੀਕ ਹੈ, ਜੇ ਟਾਇਰ ਚੈਨ ਬਹੁਤ ਤੇਜ਼ ਚੱਲੇ ਫੇਰ ਦੇਖ। ਹਾਂ
ਲੈ ਰਸ ਵੀ ਸਾਂਭਣਾ ਅੰਦਰ। ਇਹਦਾ ਇੰਨੀ ਚੱਲੀ ਜਾਵੇ ਬਾਬਾ, ਚੱਲੀ ਜਾਵੇ।
ਹਾਂ, ਨਵੇੜਾ ਬਥੇਰਾ ਹੈ।
ਹਾਂ,
ਹਾਂ, ਇਹਦਾ ਕੰਮ ਤਾਂ ਬਾਈ ਪੂਰਾ ਕਰਦੀ ਹੈ ਜੇ ਚੱਲ ਵੀ।
ਅੱਧੀ ਚੈਨ ਉਹ ਬੰਦੇ ਨੇ ਭਰਨੀ, ਅੱਧੀ ਇਹਨੇ ਭਰਨੀ ਆ।
ਹਾਂ ਵੀ ਇੰਨਾ ਜਾਈ ਜਾਣਾ ਇਹ ਚ ਭਰਿਆ ਆਇਆ ਯਾਰ, ਮਾਲ ਬਹੁਤ ਜਾਂਦਾ, ਖਾਲੀ ਭਰੀ ਵੀ ਉਹ ਹੈ।
ਹਿਸਾਬ ਆ ਦੋਹਾਂ ਨੇ ਵੰਡਿਆ ਵਾ। ਹਾਂ ਹਾਂ, ਉੱਧਰ ਜਾ ਕੇ ਕਿੰਨੀ ਡੂੰਗੀ ਆ ਚੈਨ ਵਿੱਚ ਨੂੰ।
ਹਾਂ, ਪਰੇ ਜਾ ਕੇ ਦਿਖਾਉਂਦੇ ਤੁਹਾਨੂੰ। ਹੱਥ ਚਲਾਉਂਦਾ ਬੱਬੂ ਘਾਟ,
ਹਾਂ, ਕੀ ਬਾੜ ਕਦੇ ਖੜਦੀ ਹੋਣੀ ਜਦ ਹੱਥ ਲਾਓ ਚੱਲੀ ਹੋ ਜਾਂਦੀ ਆ।
ਕਿੱਡੀ ਮੋਟਰ ਹੈ ਜੱਗੇ।
ਇਹਦੇ ਬੜੀਆਂ ਬੜੀਆਂ
ਆ ਰੇੜੀਆਂ ਬਾਈ ਆ ਸਾਈਡ ਪੰਜਾਹ ਕੁਆਂਟਲ ਵਾਲੀਆਂ ਆ ਜੱਗੇ, ਪੰਜਾਹ ਕੁਆਂਟਲ ਵਾਲੀ ਰੇੜੀਆਂ।
ਹਾਂ ਹਾਂ, ਤੇਰਾ ਇੱਧਰ ਇਹਦੇ ਬਾਅਦ ਆਉਣਾ, ਮੇਰਾ ਉੱਧਰ ਉਸੇ ਬਾਅਦ ਆਉਣਾ, ਮੈਂ ਇਕੱਠੇ ਹੀ।
ਇਹਦੇ ਬਾਅਦ ਮਾ ਆਪਣਾ ਨੰਬਰ ਆ ਟਰਾਲੇ ਤੇ, ਇੱਧਰ ਜੱਗੇ ਦਾ ਇਹਦੇ ਬਾਅਦ ਮਾ ਬਰਾਬਰ ਹੀ ਆ ਗਏ ਦੋਹਾਂ ਸਾਈਡ।
ਉਹ
ਪੰਤਾਲੀ ਚਾਲੀ ਨੰਬਰ ਦਾ ਆ, ਡੂੰਗੀ ਤਾਂ ਖਾਸੀ ਐ।
ਹਾਂ, ਅੱਧਾ ਇਹਨੇ ਭਰਨਾ, ਅੱਧਾ ਹਿਸਾਬ ਜਾਏ।
ਆ ਆ ਗੱਬੇ ਵਾਲਾ ਕਦੇ ਖੜ ਗਿਆ, ਇਹ ਪਰਿਵਾਰ ਤੇ ਜਾਊਂਗਾ।
ਜਿਹੀ ਭਰੀ ਜਾਵੇ ਉਹਦੀ ਵਾਰੀ ਨਾ ਆਵੇ। ਇਹ ਇਹਨੂੰ ਹੋ ਗਿਆ ਬਾਈ। ਨਾ ਨਾ, ਉਰੀ ਪਰਮਾਰ ਨੇ ਆਉਣਾ, ਇਹ ਨਹੀਂ ਕਿਤੇ ਜਾਊਗਾ, ਉਰੀ ਆਊਗਾ।
ਅੱਛਾ, ਪੂਰੀ ਹੋਊਗਾ।
ਆ ਸਪੈਰ ਪੰਜਾ ਚੱਲਦਾ, ਇਹਨੂੰ ਹੁਣ ਕੱਲ ਨੂੰ ਠੀਕ ਕਰਨਗੇ। ਨਹੀਂ, ਰੇੜੀਆਂ ਉਰੇ ਲੱਗਦੀਆਂ ਦੋਵੇਂ, ਰੇੜੀ ਦੀ ਜਗ੍ਹਾ ਟਰਾਲੀ ਦੀ ਜਗ੍ਹਾ ਉਹ ਆ। ਹੁਣ ਉਲਟ ਕਰਿਆ ਵਾ ਕੰਮ।
ਦੇਖ ਲਾ ਭਾਈ ਕਿਆ ਸਿਸਟਮ ਹੈ ਇਹਦਾ। ਜਿਹੜੇ ਆ ਬੰਦੇ ਆ ਉੱਪਰ, ਇਹਦਾ ਵਿਚਾਰੇ ਦਿਖਦੇ ਹੀ ਨਹੀਂ ਹੈਗੇ, ਉਹਨਾਂ ਨੂੰ ਅਸੀਂ ਦਿਖਦੇ ਹੇਠਾਂ ਹੈਂ। ਆ ਦੇਖੋ ਕਿਹੜੇ ਹਿਸਾਬ ਨਾਲ ਗਿਰਦਾ ਮਾਲ ਬਾਈ, ਦੜਾ ਦੜ ਤਲੁਕਾ ਠਾ। ਲਓ ਜੀ ਬਾਈ, ਕਹਿੰਦੇ ਹੋਏ ਦੋ ਸੌ ਕੁਆਂਟਲ ਵਾਲੇ ਵੀ ਪਹੁੰਚ ਗਏ।
ਚੱਲ ਲੱਗ ਚੱਲ
ਮੇਤੇ ਪਹਿਲਾਂ ਉਤਰਨਾ ਦੋ ਸੌ ਕੁਆਂਟਲ ਵਾਲਾ ਬੱਖੀ ਪਾੜ। ਹਾਂ, ਘੰਟਾ
ਹਾਂ, ਘੰਟਾ ਹੋਰ ਭੰਨ ਦੇਣਾ ਇਹਨੇ।
ਸਹੀ ਗੱਲ ਆ ਬਾਈ, ਕਹਿਣਾ ਸੌਖਾ
ਉਦੋਂ ਮੇਰੇ ਮੂਹਰੇ ਬੱਖੀ ਬਣ ਲੱਗਿਆ ਵਾ ਉਧਰ, ਉਹਨੇ ਟਾਈਮ ਬਹੁਤ ਖਾ ਲਿਆ।
ਪਰ ਆ ਤਾਂ ਗਿਆ ਨੰਬਰ ਹੈ। ਚੱਲ ਕੋਈ ਨਹੀਂ, Jatt ਦੇ ਆ ਕੇ ਹੁਣ ਨੰਬਰ ਹੀ ਨੰਬਰ ਹੈ। ਇਹ ਵੀ ਤਾਰਾ ਸਿੰਘ ਬਿਲ ਗਈ ਲੱਗਦਾ ਮੈਨੂੰ।
ਇਹ ਲਾਹੇ ਦਾ ਲੱਗਦਾ
ਪਲਾਹੇ ਦਾ
D A W.
D A V D A W ਟਰਾਲਾ ਵੀ ਦਿਖਦਾ ਨਹੀਂ ਬਾਈ, ਧੁੰਦ ਦੇ ਲੋ ਕਿਹੜੇ ਹਿਸਾਬ ਨਾਲ। ਜੱਗੇ ਦਾ ਬਾਈ ਗੰਨਾ ਲੱਗ ਗਿਆ ਉਧਰ। ਹਾਂ, ਹੋ ਗਈ
ਹੁਣ ਹੁਣ ਖੁਸ਼ੀ ਜੀ ਹੋਈ ਮਾੜੀ ਜੀ ਵੀ ਘਰ ਨੂੰ ਜਾ ਸਕਦੇ ਆ।
ਪਾਰਟੀ। ਉਹ ਉਧਰ ਆਪਣੇ ਵਾਲੇ ਦੀ ਵੀ ਵਾਰੀ ਆ,
ਲੈ ਗਿਆ ਅੱਧਾ ਟਰਾਲਾ ਇੱਕ ਵਾਰ ਜੀ,
ਉਹ ਜਾਣੀ ਆ ਫਿਰ ਲੈ ਕੇ। ਉਹ ਬਰਾਬਰੇ ਵਾਰੀ ਆਈ, ਉਹ ਪਰੇ ਗਿਆ ਆਪਣੇ ਵਾਲਾ ਪੰਜਾ, ਪਰ ਇਹ ਛੇਤੀ ਕਰੂਗਾ ਖਾਲੀ। ਪੰਜਾ ਇੱਕ ਵਾਰ ਚ ਰੇਲਾ ਕਿੱਡਾ ਲੈ ਗਿਆ ਉਹ।
ਬਰਾਬਰ ਹੀ ਹੋਣਾ।
ਹਾਂ, ਉਹ ਕਿਦੋਂ ਕਿਆ ਕਰਨਾ, ਬਰਾਬਰੇ ਬਾਈ ਹੋਇਆ ਖਾਲੀ। ਜੱਗੇ ਵਾਲਾ ਵੀ, ਉਹ ਵੀ ਦੇਖੋ ਬਰਾਬਰੇ ਆਏ ਤੇ ਬਰਾਬਰੇ ਖਾਲੀ।
ਇਹ ਤਾਨੇ ਵੀ ਨਹੀਂ ਹੈਗੇ।
ਹਾਂ ਨਾ, ਉਹ ਤੂੰ ਇੱਕ ਦੇਖ ਸਾਲੇ ਬਰਾਬਰੇ ਖਾਲੀ ਸੀਗੇ।
ਪਰਚੀ 'ਤੇ ਸਾਈਨ ਕਰਾ ਲਈਏ ਹੁਣ। ਕਾਹਤੇ ਇਹ ਵੀ ਟਾਈਮ ਲਵਾ ਦਿੰਦੀ ਐ। ਮੱਥਾ ਟੇਕ ਕੇ ਕਹਿੰਦਾ ਚੈਨ ਵੀ ਟਾਈਮ ਲਵਾ ਦਿੰਦੀ ਮਾੜੇ ਟਾਈਮ, ਕੁਛ ਨਹੀਂ ਪਤਾ ਹੁੰਦਾ। ਪਰਚੀ ਜੈ ਮੋਟਰ ਬਾਬੇ ਦੀ। ਸਾਈਨ
ਕਰਾਉਣਾ।
ਲੈ ਉਧਰ ਦੇਖ ਆਈਏ।
ਹਾਂ, ਜਾ ਤੂੰ ਆਪਣਾ ਮਾੜਾ ਜਿਹਾ ਦੇਖ।
ਜੱਗਾ ਕਹਿੰਦਾ ਉਹਨੂੰ ਦੱਸਣਾ ਥੋੜਾ ਜਿਹਾ ਗੰਨਾ ਵੱਧ, ਪਤਾ ਨਹੀਂ ਬਾਈ ਪੂਰਾ ਪੂਰਾ ਹੀ ਕਿਆ ਕਰਨਾ ਉਹਨੇ ਸਿਸਟਮ। ਚੱਲ ਪਿਆ ਇੱਧਰ ਵੀ ਬਾਈ ਜੋਵੋ ਦਾ ਤਰਾਈ, ਜੋਵੋ ਵਰਤੇ ਤਰਾਈ। ਉਹ ਸਾਹਮਣੇ ਤਾਰਾ ਸਿੰਘ ਬਿਲਗਾ, ਉਹ ਵੀ ਪੰਜ ਸੌ ਪਝੱਤਰ ਜੀ। ਲਓ ਜੀ ਬਾਈ, ਕਹਿੰਦੇ ਉਹੀ ਯੰਤਰ ਕੱਢ ਲਿਆ। ਮਨੇ ਕਹਿੰਦੇ ਕਿਹੜਾ ਯੰਤਰ ਹੈ? ਬੰਬੂ ਕਾਟ।
ਹੂੰ
ਮਨੇ ਕਿੰਨੇ ਖੱਡੇ ਕਿੰਨੇ ਘੰਟੇ 'ਚ, ਕਿੰਨੇ ਸਪੀਡ ਆ ਤੂੰ ਦੱਸੀ ਮਾੜਾ ਜਿਹਾ।
ਬਾਈ ਉਦਣ ਆਪਾਂ ਘੰਟੇ ਮੈਂ ਡੇਢ ਸੌ ਕੱਢਿਆ ਤਾ।
ਡੇਢ ਸੌ ਹੈ।
ਜੇ ਮਤਲਬ ਕਿ ਇਹਨੂੰ ਅੱਧਾ ਘੰਟਾ ਰੈਸਟ ਦੇ ਕੇ ਦੋ ਘੰਟੇ ਵੀ ਚੱਲਿਆ ਇਹ, ਤਿੰਨ ਸੌ ਚਾਰ ਸੌ ਬੂਟਾ ਦਾ ਹੋ ਗਿਆ।
ਹਾਂ ਹਾਂ ਆ ਦੇਖੋ ਬਾਈ, ਆ ਬਾਰਵਾਂ ਪਿਛਲੇ ਸਾਲ ਇਹ ਛੋਟੇ ਵਾਲਾ ਮੁੱਚ ਗਿਆ ਤਾਂ ਵੀ ਇਹ ਨਵਾਂ ਆਇਆ ਤਾਂ ਇਹਦਾ ਰਿਕਾਰਡ ਹੁਣ ਤਾਂ ਹੀ ਕਰਨਾ ਹੈ।
ਹੂੰ ਉਦਘਾਟਨ ਬਾਈ ਮੈਂ ਹੀ ਕਰੂੰਗਾ, ਨਾਲੇ ਇਹਨੂੰ ਠੀਕ ਠੂਕ ਕਰਾਂਗੇ ਮਾੜਾ ਜਿਹਾ, ਜਿਹੜੀ ਹਿੱਲਦੀ ਆ ਇਹਦੇ ਨਟ ਨੁੱਟ ਪਾ ਕੇ, ਇੱਕ ਨਟ ਪਾ ਕੇ, ਆਹ ਆਹ ਨਟ ਪਾ ਕੇ ਇਹਨੂੰ ਰਮਾ ਕਰ ਦਈਏ।
ਇਹਦੇ ਨਟ ਗਿਰ ਗਏ ਤੇ ਨਾ, ਇੱਕ ਨਟ ਪੈਣਾ ਇਹਦੇ ਆਲਾ। ਹਾਂ ਇੱਕ ਬਾਈ ਇਹ ਹੁਣ ਇਹ ਚਾਲੂ ਹੋਣੀ ਐ ਕਿ ਇਹਦਾ ਮਗਲੈਲ ਕੱਢ ਕੇ ਚੇਂਜ ਹੋਣਾ ਹੈ, ਇੱਕੋ ਨਟ ਪੈਣਾ ਹੈ, ਬਾਕੀ ਪੈਟਰੋਲ।
ਹੂੰ
ਫਿਰ ਮਨੇ ਕਹਿੰਦਾ ਮੈਂ ਹੀ ਉਦਘਾਟਨ ਕਰਨਾ।
ਉਦਘਾਟਨ ਵੀ ਕਰਨਾ ਬਾਈ, ਚੀਜ਼ ਚੱਲਦੀ ਚੰਗੀ ਰਹਿੰਦੀ ਆ।
ਕਿੰਨਵਾਂ ਸੀਜ਼ਨ ਹੈ ਇਹ?
ਤੇ ਬਾਈ ਦੂਆ ਸੀਜ਼ਨ ਇਹਦਾ।
ਤੇ ਦੂਆ ਸੀ। ਮਨੇ ਮੈਂ ਕਹਿੰਦਾ ਪਹਿਲਾਂ ਵੀ ਤੈਂ ਹੀ ਉਦਘਾਟਨ ਕਰਿਆ ਰਿਹਾ ਚਾਲੂ ਹੈ, ਨਵੀਂ ਨਵੀਂ ਦਾ ਹੈ,
ਚਲਾਈ ਮੈਂ ਹੀ ਚਲਾਈ, ਮੈਂ ਹੀ ਚਲਾਈ, ਹਾਂ ਨਵੀਂ ਦਾ ਮੈਂ ਹੀ ਮੈਂ ਹੀ ਚਲਾਈ ਦੀ।
ਹਰੇਕ ਸਾਲ ਤੂੰ ਹੀ ਕਰੇ ਕਰੂਗਾ। ਹਾਂ
ਓ ਯਾਰ ਠੀਕ ਆ, ਕੰਮ ਲੋ ਨਾ, ਮਾੜਾ ਬੰਦਾ ਕਿੱਕਣਾ ਚਲਾ ਦੂ, ਖਿੱਚਦੀ ਆ ਬਾਈ, ਝੂਟਾ ਮਾਰਦੀ ਆ।
ਹਾਂ ਮਾੜਾ ਬੰਦਾ ਚਲਾ ਲੂਗਾ, ਕਦੇ ਨਾਲੇ ਘੁੰਮੂਗਾ। ਇਹ ਮਸ਼ੀਨ ਦਾ ਬਾਈ ਸਿਸਟਮ ਆਏ ਹੈ, ਇਹਨੂੰ ਹੇਠਾਂ ਨੂੰ ਨਹੀਂ ਧੱਕਣਾ, ਸੌਂ ਇਹਨੂੰ ਰੋਕ ਕੇ ਰੱਖਣਾ ਹੈ।
ਇਹਨੂੰ ਐ ਹੋਲਡ ਕਰਨਾ ਪੈਂਦਾ ਬਸ ਆਪਣੇ ਆਪ।
ਹਾਂ ਆਪਣੇ ਆਪ ਜਾਂਦੀ ਹੈ। ਜਿਹੜੇ ਬੰਦੇ ਨੇ ਵਿੱਚ ਧੱਕਤੀ।
ਫੇਰ ਬਾਈ ਝੂਟਾ ਵੀ ਮਾਰਦੀ ਆ।
ਮੈਂ ਮਨੇ ਲਾ ਦੀ ਬੂਟੇ ਉਰੇ।
ਹੂੰ ਲਾ ਦੇ, ਦੇਖ ਲੈ।
ਨਹੀਂ ਮੈਂ ਨਹੀਂ ਬੂਟੇ ਲਾਉਣੇ। ਮਸ਼ੀਨ ਬਾਈ ਇਹ ਵਧੀਆ ਏ, ਅੱਸੀ ਬਿਆਸੀ ਸੀਸੀ ਇੰਜਣ ਹੈ ਇਹਦਾ।
ਹਾਂ ਹੈਲੋ, ਹਾਂ
ਆਹ ਕੰਪਨੀ ਹੈ ਬਾਈ ਇਹ, ਇਹਨੇ ਬਹੁਤ ਕੰਮ ਸਾਰੇ ਆ।
ਕਿੱਥੇ?
ਇਹ ਆਪਣੇ ਇੰਗਲੈਂਡ ਵਾਲੇ ਵੀਰ ਨੇ ਭੇਜੀ ਤੀ ਬਾਈ, ਸਾਰੇ ਪਿੰਡ ਨੇ ਬੂਟੇ ਲਾਏ ਤੇ ਇਹਦੇ ਗੱਲ ਵੀ ਵਧੀਆ ਪਰ ਜ਼ਿਆਦਾ ਸੁਖਪਾਲ ਵੀਰ ਨੇ ਭੇਜੀ ਤੀ।
ਚੱਲ ਠੀਕ ਆ ਫੇਰ ਤੂੰ ਉਹ ਸਵੇਰੇ ਮੈਂ ਜਾਣਾ, ਮੈਂ ਤੈਨੂੰ ਤਾਂ ਕਹਿੰਦਾ ਹੁਣ ਯਾਰ, ਮੈਂ ਵੀ ਭੈਣ ਚੋ ਨਾ ਕਰਦਾ ਤਾ ਨਾ ਹੁਣ ਮਾਤਾ ਨਹੀਂ ਹਟਦੀ ਹੈਗੀ ਹੁਣ।
ਪਿਛਲੇ ਸਾਲ ਵੀ ਬਾਈ ਇਹਦੇ ਗੱਲ ਬਹੁਤ ਬੂਟਾ ਲੱਗਿਆ ਏ, ਐਤਕੀ ਵੀ ਚੰਗਾ ਲੱਗਣਾ ਏ। ਰਾਤ ਦਾ ਦੋ ਵਜੇ ਦਾ ਚੱਲਦਾ ਬੰਬੂ ਘਾਟ, ਮੀਂਹ ਪੈਂਦਾ, ਕਦੇ ਆ ਜਾਂਦਾ ਕਦੇ ਹਟ ਜਾਂਦਾ। ਜੱਗੇ ਨਾਰੇ ਘਰ ਨੂੰ ਲੁੱਕ ਪਵਾਤੀ ਰਾਤੇ ਰਾਤ ਪੈ ਗਈ,
ਸੜਕ ਦਾ ਹਾਲ, ਹਾਂ ਸੜਕ ਦਾ ਹਾਲ ਦੇਖ।
ਲੁੱਕ ਪਵਾਤੀ ਬਾਈ। ਇਹ ਥੋੜੇ ਦਿਨ ਬਾਅਦ ਪੈ ਜਾਂਦੀ ਹੈ। ਬਾਕੀ ਬਾਈ ਮੈਨੂੰ ਫਾਇਦਾ ਹੋ ਗਿਆ, ਕਹਿੰਦਾ ਤਾਜ਼ਾ ਤਾਜ਼ਾ ਘਾਣਾ ਗਿਰਿਆ ਤਾਂ ਘੁਲ ਗਿਆ ਕਿ ਨਹੀਂ।
ਭੁੱਲ ਗਿਆ ਐਨ।
ਛਤਰੀ ਤਾਂ ਚੱਕੀ ਯਾਰ, ਗਿੱਲੇ ਹੋ ਜਾਂਦੇ ਆ। ਹਲਾ ਤੁਹਾਨੂੰ ਪਤਾ ਸਿਆਲ 'ਚ ਕੱਪੜੇ ਸੁੱਕਦੇ ਹੈ ਨਹੀਂ।
ਹੂੰ। ਕਹਿੰਦੇ ਬਈ ਆ ਮੁੰਡੇ ਨੇ ਖੇਤ ਦੇ ਚ ਇਮਲੀ ਵੀ ਲਾਤੀ।
ਹਾਂ, ਉਹਦਾ ਯਾਰ ਵਿਆਹ ਨੂੰ ਨਾ ਉੱਥੇ ਡੱਬਾ ਡੁੱਬਾ ਢੇਰੀ ਕਰਤਾ ਹੋਣਾ ਬਾਅਦ ਮਾ।
ਇਹ ਇਮਲੀ ਉਮਲੀ ਹਾਂ, ਬੀਜ ਬੂਜ
ਮੈਂ ਤਾਂ ਹੋਰ ਕੋ ਕਹਿੰਦਾ ਤਾਂ ਮੈਨੂੰ ਪੂਰੀ ਨੇ ਦੱਸਿਆ, ਕਹਿੰਦਾ ਇਮਲੀ ਹੋਈ ਪਈ ਐ, ਕਹਿੰਦਾ ਬੂਟੇ ਮਹਿੰਗੇ, ਜੇ ਕਿਸੇ ਨੇ ਲੈਣੇ ਦੱਸ ਦਿਓ।
ਦੇਖ ਲਾ, ਇੱਕ ਬੂਟਾ ਜੰਮਿਆ ਆ।
ਦਿਖਾਵਾਂ ਜਾ। ਉਹ ਹੈ ਬਹੁਤ ਹੋਈ ਪਈ ਆ, ਘੱਟੋ ਘੱਟ ਵੀ ਵੀਹ ਪੱਚੀ ਬੂਟੇ ਹੋਏ ਪਏ ਆ। ਨਾਲੇ ਪਾਣੀ ਆ ਗਿਆ ਓਏ, ਕਹਿੰਦੇ ਕਿਆ ਆ ਗਿਆ, ਪਾਣੀ ਆ ਗਿਆ।
ਕਹਿੰਦੇ ਪਾਣੀ ਆ ਗਿਆ, ਉਹਦੇ ਕਿੰਨਾ ਪਾਣੀ ਆ ਗਿਆ।
ਆਹ ਹੋਈ ਵੀ ਐ, ਮੈਂ ਕਹਿੰਦਾ ਸੌ ਬੂਟਾ ਹੋਣਾ ਏ,
ਆਹ ਹੋਈ ਵੀ ਹੈ ਨਾ,
ਦਿਖਦੀ ਨਹੀਂ ਹੈਗੀ।
ਆਹ ਦੇਖ, ਆਹ ਦਿਖਦੀ ਹੈ ਥੋੜੀ ਥੋੜੀ, ਆਹ ਆਹ ਦਿਖਦੀ ਮਾੜੀ ਮਾੜੀ ਆ।
ਸੌ ਬੂਟਾ ਹੋਣਾ ਮੇਰੇ ਹਿਸਾਬ ਨਾਲ ਤਾਂ, ਸੌ ਬੂਟਾ ਬਾਈ ਕਹਿ ਸਾਹਮਣੇ।
ਹੂੰ
ਉਹ ਡੈਰੀ ਵਾਲਾ ਸਾਰਾ ਪਾਣੀ ਦਿਖੇ ਇੱਧਰ ਲੰਘ ਜਾਂਦਾ ਤਾਂ ਖੜਾ ਏ, ਬਾਕੀ ਆ ਇੱਧਰ ਤੇ ਆ ਜਾਂਦਾ ਏ, ਤਾਂ ਇੰਨੀ ਜਗ੍ਹਾ ਪਾਣੀ ਖੜਾ ਨਹੀਂ, ਉਹ ਪਾਣੀ ਨਹੀਂ ਹੈਗਾ।
ਹਾਂ,
ਮੀਂਹ ਪਿਆ ਏ ਸਾਰੀ ਰਾਤ, ਟਪਕ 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 ਥੋੜਾ ਪਿਆ ਏ, ਇੰਨਾ ਕੁ ਪਿਆ ਏ।
ਇੰਨਾ ਕੁ ਪਿਆ ਜਿੰਨਾ ਕਾ ਆਉਣ ਪੈਂਦਾ।
ਬਾਕੀ ਪੂਰੀ ਨੂੰ ਫੋਨ ਕਰਿਆ ਤਾਂ ਰੂਟਾ ਵੀਟਰ ਪਾਇਆ ਪਿਆ ਏ, ਕਹਿੰਦਾ ਜੇ ਵਾਹੁਣੀ ਦੱਸ ਦੇ, ਮੈਂ ਪੰਜ ਮਿੰਟ ਜਾ ਜਾਣਾ। ਮੈਂ ਵਾਹੁਣੀ ਨਹੀਂ ਹੈਗੀ, ਘਾਣਾ ਪਾਇਆ ਰਾਤ ਦਾ।
ਮੈਂ ਤਾਂ ਉਹੀਓ ਕਹਿ ਤਾ, ਮੈਂ ਰੂਟਾਮੀਟਰ ਪਾ ਕੇ ਆਇਆ, ਕਹਿੰਦਾ ਮੈਂ ਤਾਂ ਪਾਇਆ ਬਈ ਰਾਤ ਦਾ।
ਉਹ ਦੇਖੋ ਕਿੰਨਾ ਬੁਰਾ ਹਾਲ ਉਧਰ ਨੂੰ ਬਾਈ। ਊਂ ਮੀਂਹ ਕੁਛ ਨਹੀਂ ਕਹਿੰਦਾ ਹੈਗਾ, ਜਿੱਕਣ ਸਾਡੇ ਪਿੰਡ ਦੇ ਸਾਰਿਆਂ ਦੇ ਕੱਚੇ ਪਏ, ਪਰ ਇੱਧਰ ਕੱਖ ਕੁੱਖਾ ਡੰਗਰ ਬੱਛਾ ਜੋ ਵੀ ਲਿਆਉਣਾ ਸਿਸਟਮ ਹੈ, ਆਉਣਾ ਜਾਣਾ ਔਖਾ ਲੱਗਦਾ।
ਅੱਜ ਵੱਡੇ ਨਹੀਂ ਹੋਏ ਸਾਤੇ।
ਅੱਜ ਤਾਂ ਡੰਗਰ ਵੀ ਨਹੀਂ ਬਾਹਰ ਨਿਕਲੇ ਹੋਣੇ।
ਹੂੰ ਨਾ, ਮੰਦਰੇ ਮੈਂ ਤੂੜੀ ਚ ਤੂੜੀ ਪਾਤੀ।
ਠੀਕ ਆ ਬਾਈ, ਲਾਈਟ ਭੱਜੀ ਵੀ ਰਾਤ ਦੀ, ਪਤਾ ਨਹੀਂ ਕਿਆ ਚੱਕਰ ਆ, ਕੋਈ ਹਨੇਰੀ ਨਹੀਂ ਆਈ, ਤੂਫਾਨ ਨਹੀਂ ਆਈ, ਲਾਈਟ ਵੀ ਭੱਜ ਗਈ। ਪੰਮੂ ਮੈਨੂੰ ਦੇਖਦਾ ਤਾਂ ਕਹਿੰਦਾ ਵੀ ਇਹ ਕਰਨ ਨਿਕਲੇ ਜਿਹੜਾ ਟੀਵੀ ਵਾਲਾ ਪਲੱਗ ਇਨਵਰਟਰ ਪਰ ਨਹੀਂ ਹੈਗਾ ਬਾ, ਉਹਨੇ ਜਿਹੜੇ ਪਲੱਗ ਘੁਮਾ ਕੇ ਬਾਹਰ ਲਾ ਲਿਆ ਹੋਣਾ, ਜਾਂ ਮੈਂ ਕਿਹਾ ਗਿਆ ਗਿਰ ਗਿਆ ਤਾਂ ਦੇਖ ਲੈ, ਦੇਖ ਤਾਂ ਉਹਨੇ ਪਤਾ ਨਹੀਂ ਜਾ ਸਕਦੇ ਤੁਰ ਕੇ ਖੇਤਾਂ ਤੱਕ ਮੇਰੇ ਹੈਂ।
ਹੂੰ ਵੀ ਮੈਂ ਟੀਵੀ ਲਾਵਾਂ। ਹਾਂ, ਉਹ ਗਿਰ ਗਿਆ ਤਾਂ। ਨਾ ਨਾ, ਤੈਂ ਨਾ ਬੂਟ ਪਾਏ, ਮੈਂ ਤਾਂ ਫੇਰ ਚੱਪਲਾਂ 'ਚ।
ਲੈ ਬਾ ਉਰੇ ਤੱਕ ਬਾਈ ਆਹ ਇੱਟ ਲੱਗੀ ਪਈ ਆ, ਕਹਿੰਦੇ ਦੂਈ ਇੱਟ ਜਿਹੜੇ ਆਪਣੇ ਘਰ ਬਣਾਉਂਦੇ ਆ ਉਹ ਤੇ ਗਾਹਾਂ ਫਿਰ
ਇੱਥੇ ਤਾਂ ਤੂੰ ਮੋਟਰਸਾਈਕਲ ਪਰ ਵੀ ਨਹੀਂ ਜਾ ਸਕਦਾ, ਔਖਾ ਏ। ਆਦੇ ਬਹੁਤ ਔਖੇ ਲੰਘੇ ਹੋਣੇ ਜਿਹੜੇ ਪਹਿਲਾਂ ਲੰਘੇ ਵੇ ਆ।
ਔਖਾ ਤੇ ਤਿਲਕਣ ਬਹੁਤ ਹੈ, ਕਿਉਂਕਿ ਬਾਈ ਰਿਸਮਾ ਮੀਂਹ ਆ, ਦੇਖ ਲਓ ਹੌਲੀ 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 ਸਾਰੀ ਰਾਤ ਪੈ।
ਹੂੰ
ਇੱਕ ਤਾਂ ਹੁੰਦਾ ਵੀ ਦੜੂਕੇਦਾਰ ਜਾਂ ਘੰਟੇ 'ਚ ਪੈ ਕੇ ਲੰਘ ਗਿਆ, ਉਹ ਕੰਮ ਨਹੀਂ ਹੈਗਾ।
ਇਹ ਦੱਬਾ ਮੈਂ ਕਹਿੰਦਾ ਤੜਕੇ ਜੇ ਤੇ ਲੱਗਿਆ ਵਾ ਮੀਂਹ ਹਨਾ, ਤੜਕੇ ਜੇ ਤੇ ਲੱਗਿਆ ਵਾ ਮੀਂਹ ਹਨਾ ਇਹ।
ਹਾਂ, ਤੂੰ ਕਿਤੇ ਦੋ ਵਜੇ ਉੱਠਿਆ ਤਾਂ ਕਿੰਨੇ ਵਜੇ ਉੱਠਿਆ?
ਹਾਂ, ਮੈਂ ਯਾਰ ਉੱਠ ਗਿਆ ਦਾ ਸਾਢੇ ਪੰਜ ਛੇ ਵਜੇ ਉੱਠ, ਅੱਖ ਖੁੱਲ ਗਈ ਤੀ ਮੇਰੀ।
ਆ ਦੇਖ ਲਓ ਬਾਈ, ਪੰਜ ਵਜੇ ਉੱਠਣੇ ਵਾਲੇ ਲੱਗਦਾ ਨਹੀਂ ਹੈਗਾ। ਬਾਕੀ ਬਾਈ ਕਣਕਾਂ ਨੂੰ ਫਾਇਦਾ ਮੀਂਹ ਦਾ, ਉਦਾਂ ਹੋਰ ਫਾਇਦਾ ਹੋਵੇ ਨਾ ਹੋਵੇ, ਕਣਕਾਂ ਨੂੰ ਫਾਇਦਾ ਹੋ ਗਿਆ। ਬਾਕੀ ਦੇਖ ਸਕਦੇ ਬਾਈ ਤੁਸੀਂ ਸਿਸਟਮ ਗਿੱਲਾ ਹੀ ਗਿੱਲਾ ਹੋਇਆ ਵਾ, ਗਿੱਲੇ ਚ ਊਂ ਆ ਵੀ ਕੰਮ ਕਰਨੇ ਨੂੰ ਜਾਂ ਕੋਈ ਹੋਰ ਚੀਜ਼ ਰੂਹ ਹੀ ਨਹੀਂ ਲੱਗਦੀ ਹੈਗੀ ਕਿ ਨਹੀਂ।
ਮੈਂ ਤਾਂ ਡੰਗਰਾਂ ਦਾ ਸਾਜਰੇ ਨਿਬੇੜ ਕੇ ਬਹਿ ਗਿਆ,
ਨਾ ਕਿਤੇ ਬੰਦਾ ਜਾ ਸਕਦਾ ਏ ਮੋਟਰਸਾਈਕਲ 'ਤੇ, ਜੇ ਰੋਪਣ ਲੰਘ ਜਾਵੇ ਅੱਧਾ ਗਿੱਲਾ ਹੋ ਜਾਣਾ ਕਿ ਨਹੀਂ,
ਤਾਂ ਹੀ ਤਾਂ ਮੈਂ ਇੱਧਰ ਨੂੰ ਆ ਕੇ ਜੀ ਨਹੀਂ ਲੱਗਦਾ ਘਰ
ਹੋਰ ਨਹੀਂ ਲੱਗਦਾ ਹੈਗਾ। ਹੁਣ ਬਸ ਹੀ ਜਾਣਾ ਮੋਟਰ 'ਤੇ, ਮੈਂ ਕਹਿੰਦਾ ਵਾਲੀ ਉੱਥੇ ਜਾਦੂ ਮੰਤਰ ਕਰਦੇ ਆ
ਰਾਤ ਵਾਲਾ।
ਕਿ ਨਹੀਂ।
ਹਾਂ,
ਰਾਤ ਵਾਲਾ ਜਾਦੂ ਮੰਤਰ ਬਚਿਆ ਪਿਆ, ਉਹ ਕਰਦੇ ਆ। ਬੰਦੇ ਕਿੰਨੇ ਵੇ ਕਹਿੰਦੇ ਆ ਚੌਲ ਬਣਾਉਣੇ ਉਹਨੇ।
ਚੌਲ ਬਣਾਉਣੇ।
ਕੁੱਤਾ ਆਇਆ ਤਾਂ ਕਿੱਥੇ ਗਿਆ?
ਉਹ ਲੰਘ ਗਿਆ। ਉਹ ਰਾਤ ਠੀਕ ਰਿਹਾ ਤੂੰ?
ਮੈਂ ਠੀਕ ਰਿਹਾ ਬਾਈ।
ਮਿਰਚ
ਰਾਤ ਬਣਾਇਆ ਇਹਨਾਂ ਨੇ ਕੋਕੜੂ ਕੜੂ, ਉਹ ਚ ਇੰਨੀ ਮਿਰਚ ਠੋਕਤੀ ਪਰ ਆਮਨੇ ਦੇ ਖਾਣੇ ਕਹਿੰਦਾ ਜੀ ਕਰੇ ਖਾਣ ਨੂੰ, ਮਿਰਚ ਨੂੰ ਦੇਖ ਕੇ ਤਰਸ ਆ ਗਿਆ।
ਹਾਂ, ਮੈਂ ਵੀ ਕਹਿੰਦਾ ਕਹਿੰਦਾ ਜੀ ਕਰਦਾ ਖਾਣ ਨੂੰ, ਪਰ ਮਿਰਚ ਕਰਕੇ ਖਾ ਨਹੀਂ ਹੁੰਦਾ।
ਹਾਂ ਕਹਿੰਦੇ ਬੜੇ ਆਮਨੇ ਨੇ ਕੜਾਹੀ ਮਿਰਚ ਵਾਲਾ ਪਾਤਾ,
ਬਾਈ ਉਹਨੇ ਮੈਂ ਕਹਿੰਦਾ ਡੇਢ ਕਿਲੋ ਮਿਰਚ ਪਾਤੀ ਹੋਣੀ,
ਡੇਢ ਕਿਲੋ ਮਿਰਚ ਪਾਤੀ ਦੋ ਕਿਲੋ ਮੁਰਗੇ ਚ ਬਾਈ।
ਉਹ ਗ੍ਰਾਈਂਡ ਕਰੀ ਗਿਆ, ਕਰਕੇ ਪਾਈ ਗਿਆ ਵਿੱਚ ਚੱਲਣ ਦੇ ਉਹਨੇ।
ਉਹ ਪਤਾ ਲੱਗਿਆ ਨਹੀਂ ਨਾ ਆਮਨੇ, ਉਹ ਮਿਰਚ ਤੇਜ਼ ਨਿਕਲ ਗਈ ਕੁਦਰਤੀ, ਉਹ ਅੱਗੇ ਵੀ ਪਾਉਂਦੇ ਆ ਮਿਰਚ।
ਹਾਂ, ਮਿਰਚ ਕੌੜੀ ਬਹੁਤ ਸੀ।
ਆਪਣਾ ਜਲਬਾਰ ਖਾ ਗਈ ਬਾਈ। ਤਾਂ ਹੀ ਕਹਿੰਦੇ ਬਾਈ ਜੇ ਮੁਰਗਾ ਬਣਾਉਣਾ ਤਾਂ ਆਪਣੀ ਇੱਕ ਮਿਰਚ ਖਾ ਕੇ ਦੇਖ ਲਓ ਪਹਿਲਾਂ।
ਉਹ ਫੇਰ ਸ਼ੁਕਰ ਕਰ ਉਹਨੇ ਸ਼ੁਕਰ ਕਰ ਉਹਨੇ ਬਟਰ ਲਿਆਂਦਾ ਵਾ ਤਾਂ ਬਾਈ, ਫਿਰ ਅਸੀਂ ਬਟਰ ਪਾਇਆ ਅੱਧਾ ਅੱਧਾ ਕੌਲਿਆਂ 'ਚ, ਤਾਂ ਥੋੜਾ ਜਿਹਾ ਕੰਮ ਲੋਟ ਕਰਿਆ।
ਹੂੰ ਬਟਰ ਦੀਆਂ ਪੰਜ ਟਿੱਕੀਆਂ ਦੀਆਂ ਪੰਜੇ ਲੱਗ ਗਈਆਂ, ਮੈਂ ਕਹਿੰਦਾ ਇੱਕ ਬਚੀ ਹੈ।
ਇੱਕ ਅੱਧੀ ਬਚੀ ਹੋਣੀ। ਕਹਿੰਦਾ ਮੈਂ ਘਰ ਨੂੰ ਲੈ ਕੇ ਜਾਣਾ, ਲੈ ਜਾਓ ਘਰ ਨੂੰ, ਸਾਰੇ ਖਾ ਲਿਆ।
ਆਪਣੇ ਅੱਜ ਬਾਸਮਤੀ ਬਣਾਉਣੇ ਚੌਲ
ਚੌਲ ਬਾਸਮਤੀ ਯਾਰ, ਦੇਖ ਉਹਨਾਂ 'ਚ ਮਿਰਚ ਸ਼ਾਇਦ ਦੇ ਕਰਦੇ, ਮਿਰਚ ਦਾ ਹੱਲ ਕਰਦੇ ਕੋਈ।
ਚੱਲਦੇ ਬਾਈ ਮੋਟਰ ਪਰ। ਹੂੰ ਠੀਕ ਹੈ, ਚੱਲੀਏ ਹੁਣ।
ਜ਼ਿਆਦਾ ਮਿਰਚ ਵੀ ਖਰਾਬ ਕਰਦੀ ਹੈ।
ਹੂੰ ਅਰੇ ਉਹ ਗੁੱਲੀ ਡੰਡਾ ਕਿੱਕਣਾ ਹੋ ਗਿਆ ਬਾਈ, ਜਿੰਨੇ ਪਹਿਲਾਂ ਸਪਰੇਆਂ ਨਹੀਂ ਨਾ ਕਰੀਆਂ ਬਾਈ ਉਹਨਾਂ ਨੇ ਗੁੱਲੀ ਡੰਡਾ ਹੋ ਗਿਆ। ਦੇਖੋ ਪੀਲਾ ਪੀਲਾ ਜਿੰਨਾ ਵੀ ਚਮਕਦਾ ਗੁੱਲੀ ਡੰਡਾ ਏ, ਵੀ ਬੜਾ ਹੋਇਆ ਪਿਆ ਕਾਬੂ ਨਹੀਂ ਆਉਂਦਾ, ਫਿਰ ਕਣਕ ਨੂੰ ਦੱਬਦਾ ਬਾਈ ਇਹ।
ਹੂੰ
ਤੁਹਾਨੂੰ ਦਿਖਾ ਵੀ ਦਿੰਦੇ ਨੇੜੇ ਤੇ ਕਣਕ ਦੇ ਉੱਪਰ ਨਿਕਲਿਆ ਇਹ। ਤਾਂ ਹੀ ਕਹਿੰਦੇ ਆ ਬਾਈ ਕੌੜਾ ਜਿਹਾ ਘੁੱਟ ਭਰ ਕੇ ਇੱਕ ਵਾਰ ਪੈਸਿਆਂ ਵਾਲੀ ਸਪਰੇਅ ਕਰ ਲਓ। ਆ ਦੇਖੋ ਤੁਸੀਂ ਸਾਰਾ ਹੀ ਜਿਹੜਾ ਉੱਪਰ ਨੂੰ ਪੀਲਾ ਪੀਲਾ ਦਿਖਦਾ ਗੁੱਲੀ ਡੰਡਾ ਇਹ।
ਔਖਾ ਲੋਟ ਆਉਣਾ ਹੁਣ ਇਹ।
ਆਉਣਾ ਹੀ ਨਹੀਂ ਇਹਨੇ, ਕਣਕ ਦੱਬਣੀ ਹੈ। ਲੈ ਬਾਈ ਹੁਣ ਆ ਗਏ ਪਿੰਡ ਵਾਲੀ ਸੜਕ ਹੈ, ਇੱਧਰ ਵੀ ਉਹੀ ਹਾਲ ਹੈ।
ਉਹੀ ਹਾਲ ਹੈ ਬਾਈ।
ਆ ਲੈ ਪਾਣੀ ਖੜਾ ਬਾਈ ਦੇਖੋ। ਚਲੋ ਆਏ ਆ ਵੀ ਇੱਕ ਅੱਧਾ ਦਿਨੇ ਖੜਦਾ ਜੇ ਮੀਂਹ ਪੈਂਦਾ, ਇਕੜੇ ਰੋਜ਼ ਖੜਦਾ ਏ।
ਅਰੇ ਬਾਬੇ ਨੇ ਲਸਣ ਲੁਸਣ ਲਾਇਆ ਪਿਆ।
ਆ ਦੇਖੋ ਹਮਨੇ ਇਹਨਾਂ ਦਾ ਗੋਬਰ ਇਹ ਲਿਆ ਕੇ ਇੱਥੇ ਸੜ ਜਾਂਦੇ ਆ। ਉਹਨੇ ਕਿੰਨੇ ਟਰਾਲੇ ਹੋ ਜਾਂਦੇ? ਪੰਜ ਕੁ ਤਾਂ ਹੋ ਜਾਂਦੇ ਸੀਜ਼ਨ ਬਾਅਦ ਕਿ ਨਹੀਂ?
ਹਾਂ, ਪੰਜ ਚਾਰ ਪੰਜ ਤਾਂ ਹੋ ਜਾਂਦੇ ਆ। ਹੂੰ ਸਾਰੇ ਇਹਦਾ ਕੰਮ ਦੇ ਜਾਂਦੇ ਆ।
ਹੂੰ ਆ ਦੇਖੋ ਫੇਰ ਚੱਲ ਪਿਆ ਬਾਈ ਪਾਣੀ। ਪਾਣੀ ਤਾਂ ਬਾਈ ਹਰੇਕ ਪਿੰਡ 'ਚ ਖੜਦਾ ਏ। ਇੱਕ ਦਿਨ ਅਸੀਂ ਮਨਸੂਏ ਪਿੰਡ 'ਚ ਚਲੇ ਗਏ, ਮੈਂ ਜੱਗਾ ਪੂਰੀ, ਉੱਥੇ ਤਾਂ ਆਪਣੇ ਬਹੁਤ ਬੁਰਾ
ਉਰੇ ਨਹੀਂ, ਉੱਥੇ ਵੀ ਪਤਾ, ਉੱਥੇ ਤਾਂ ਮੈਂ ਦੇਖਿਆ ਨਹੀਂ ਭੈਣੀ, ਦੇਖਿਆ ਕਿੰਨਾ ਬੁਰਾ ਹਾਲ ਉੱਥੇ ਨੂੰ।
ਆ ਮਨਸੂਏ ਦਾ ਬਾਈ ਸਾਡੇ ਪਿੰਡ ਗਿੱਲ ਤੇ ਬਹੁਤ ਬੁਰਾ ਹਾਲ ਆ। ਸਾਡਾ ਪਿੰਡ ਤਾਂ ਫੇਰ ਵੀ ਬਹੁਤ ਤਰੱਕੀ ਪਰ ਹੈ। ਇਹ ਤਾਂ ਚਲੋ ਲੋਕਟ ਜੀ ਲਾਤੀ ਨਾ, ਸਾਈਡਾਂ ਉੱਚੀਆਂ ਹੋ ਗਈਆਂ ਤਾਂ ਕਰਕੇ ਸੜਕ 'ਤੇ ਪਾਣੀ ਖੜਨ ਲੱਗ ਗਿਆ।
ਹਾਂ, ਘਰਾਂ ਦੇ ਟੁੱਟਣ ਲੱਗ ਗਈ।
ਆ ਧਰਮਸ਼ਾਲਾ ਬਾਈ ਸਾਡੇ ਪਿੰਡ ਦੀ ਦੇਖ ਲਓ।
ਇਹਨੇ ਬਹੁਤ ਕੰਮ ਦਿੱਤਾ ਸਾਨੂੰ ਬਈ ਵਿਆਹ ਨੂੰ।
ਵਿਆਹ ਨੂੰ ਕਿਆ ਦਿੱਤਾ, ਵਿਆਹ ਨੂੰ ਵਿਆਹ ਵਾਲੇ ਦਿਨ ਮੀਂਹ ਪੈ ਗਿਆ, ਕਿਹੜਾ ਕੰਮ ਦਿੱਤਾ ਦੱਸ?
ਵਿਆਹ ਇਹ ਜਿਹੀ ਮੀਂਹ ਪਿਆ ਤਾ।
ਹਾਂ ਹਾਂ
ਨਾ ਨਾ, ਉਹ ਪਿੱਛੇ ਉਹ ਜਿਹੜੇ ਕਮਰੇ ਬਣੇ ਹੋਏ ਉਹਨਾਂ ਨੇ।
ਫਿਰ ਉਹ ਬੱਲੇ ਕਿੱਡਾ ਕੁੱਤਾ ਆ ਗਿਆ, ਪਾਉਂਗਾ ਤਾਂ ਨਹੀਂ
ਬੱਬਰ ਸ਼ੇਰ ਆ ਗਿਆ। ਨਹੀਂ ਨਹੀਂ, ਕੁਛ ਨਹੀਂ ਕਹਿੰਦਾ।
ਬਾਈ? ਦੇਖ ਕੇ ਡਰ ਲੱਗਦਾ ਇਹ ਬੰਦੇ ਜਿੱਡਾ ਦਾ ਕੁੱਤਾ ਹੈ।
ਨਾ ਨਾ, ਮੇਰੇ ਕੋਲ ਹੀ ਰਹਿੰਦਾ, ਉਹਦੀ ਕੁਛ ਨਹੀਂ ਕਹਿੰਦਾ ਇਹ। ਨਹੀਂ ਕਹਿੰਦਾ ਕੁਛ ਵੀ। ਆ ਇਹਨੇ ਇਹਨੇ ਮੈਨੂੰ ਦੇਖ ਕੇ ਆ ਜਾਣਾ।
ਦੇਖੀ ਬਾਈ ਤੇ ਤੈਨੂੰ ਦੇਖ ਕੇ ਆਂਦਾ ਉਹੀ ਨਾ ਪਿਛਲੇ ਲੱਤ ਫੜ ਲਵੇ ਨੇ, ਪੀਸੇ ਕੱਢਣਾ ਹੈ।
ਨਹੀਂ ਨਹੀਂ ਨਹੀਂ, ਇੱਥੇ ਉਰੇ ਹੁੰਦਾ, ਬਾੜੇ ਕੋਲੇ ਘੁੰਮਦਾ ਰਹਿੰਦਾ।
ਹਾਂ
ਰੋਟੀ ਰੂਟੀ ਪਾ ਦੂੰਗਾ ਇਹਨੂੰ ਮੈਂ ਲੈ ਕੇ।
ਚੱਲ ਉਹਨੇ ਗੇਟ ਤਾਂ ਬਹੁਤ ਬੜਾ ਯਾਰ, ਟਰਾਲਾ ਵੜਦਾ।
ਹਾਂ, ਵੜ ਜਾਂਦਾ।
ਪੂਰੀ ਦੇ ਘਰ ਦੇ ਬਾਹਰ ਆਏ ਆ, ਮੁੰਡਾ ਕਹਿੰਦਾ ਸੰਤਰਾ ਖਾਣਾ ਏ, ਪੂਰੀ ਨੂੰ ਸੱਦਿਆ। ਹਾਂ ਉਹਨੇ ਲਾ ਲੈ ਪੱਕੇ ਆ ਨਾ
ਪੂਰੀ ਕਹਿੰਦਾ ਆ ਗਿਆ ਦੋ ਮਿੰਟ ਦੇ ਪੱਕੇ ਐਨ ਸੰਤਰੀ।
ਸੰਤਰੀ ਬਾਈ, ਸੰਤਰਾ ਬਾਈ ਐ ਲਾਲ ਵੇ, ਪੂਰੀ ਨਾਲ ਹੀ ਨਹੀਂ ਖਾਂਦੇ। ਦੇਖੋ ਲੈ ਚਮਕਦੇ ਐ ਗੰਡੀ ਦੇ।
ਮੈਂ ਕਹਿਣਾ ਸਭ ਤੇ ਮੋਟਾ ਜਿਹਾ ਦੇ ਮੈਨੂੰ ਤੋੜ ਕੇ।
ਹਾਂ ਮੋਟਾ ਖਾਣਾ, ਚੱਲ ਦੇਖਦੇ ਕਿਹੜਾ ਮਿਲਦਾ।
ਹਾਂ, ਮੋਟਾ ਜਿਹਾ ਕੋਈ। ਹਾਂ, ਇਹ ਨਾ ਇਹ ਘਰ ਦਾ ਬਾਈ, ਬਿਨਾਂ ਉਹਦੇ ਦਵਾਈਆਂ ਦਵਾਈਆਂ ਤੇ ਪੱਕਿਆ ਹੋਇਆ।
ਆਰਗੈਨਿਕ ਹੈ ਇਹ।
ਹਾਂ,
ਲੈ ਵੀ ਹੁਣ ਪੂਰੀ ਦੇ ਸੰਤਰਾ ਲੈਣਾ ਮੁੰਡੇ ਨੇ। ਲੋ ਜੀ ਹਲੂਣਾ ਦੇਤਾ, ਪੂਰੀ ਆ ਗਿਆ।
ਪੂਰੀ ਕਹਿੰਦਾ ਬਹੁਤ ਮਿੱਠੇ ਆ ਮੁੰਡਾ, ਕਹਿੰਦਾ ਖਾਣੇ ਆ ਤੇਰੇ ਵਾਸਤੇ ਹੀ ਰੱਖ ਸਾਰੇ ਹੀ ਤੇਰੇ।
ਇਹ ਹੋਏ ਸਾਰੇ ਤੇਰੇ।
ਖੱਟਾ ਹੋਣਾ।
ਖੱਟਾ ਨਹੀਂ, ਰੰਗ ਦੇ ਲੈ ਕਿਹੋ ਜਿਹਾ ਸੰਤਰਾ ਦੇਖਿਆ ਤੁਸੀਂ?
ਰੰਗ ਦੇਖ ਲੈ ਕਿਹੇ ਜਿਹਾ ਹੈ, ਹੁਣ ਰੰਗ ਕਰਿਆ ਸੀ।
ਪੂਰੀ ਰਾਤ ਦਾ ਵੱਟ ਹੁੰਦਾ ਕਹਿੰਦਾ।
ਹਾਂ, ਖਾ ਲਈਆਂ ਮਿਰਚਾਂ ਹੁਣ ਭੈਣ ਧੂੰਆਂ ਛੱਡਦੇ ਹਾਂ।
ਮੈਂ ਯਾਰ ਕਹਿੰਦੇ ਹੁੰਦਾ ਇਹਨੂੰ ਪੁੱਛ।
ਅੱਗੇ ਮੈਂ
ਕਾਹਨੂੰ ਝੂਠ ਬੋਲਦਾ
ਆਪਾਂ ਦਾ ਲੋਟ ਆ ਬਾਈ। ਮੈਂ ਨੂੰ ਔਖਾ ਹੋਇਆ ਥੋੜਾ ਜਿਹਾ, ਮੈਂ ਸਵੇਰੇ ਦੀ ਖਬਰ ਲੈ ਕੇ ਆਇਆ।
ਪੂਰੀ ਬਾਈ?
ਹਾਂ,
ਹੈ ਤਾਂ ਮੀਂਹ ਦਾ ਔਖਾ ਹੀ ਆ ਡੰਗਰ ਬੱਚੇ ਨੂੰ ਯਾਰ।
ਡੰਗਰ ਬੱਚਾ ਤਾਂ ਹੁਣ ਭਾਈ ਜੇ ਫਾਇਦਾ ਵੀ ਹੈ ਫਸਲਾਂ ਨੂੰ ਤਾਂ ਫਾਇਦਾ, ਹੁਣ ਡੰਗਰ ਬੱਚਾ ਤਾਂ ਕਰਨਾ।
ਨਹੀਂ ਹੁਣ ਪਾਣੀ ਲੱਗਦਾ ਤਾਂ
ਹਾਂ ਹਾਂ, ਪਾਣੀ ਲੱਗਦਾ ਤਾਂ
ਮੈਂ ਤਾਂ ਅੰਦਰੇ ਬੰਨੇ, ਅੰਦਰੇ ਕੱਖ ਪਾਤੇ ਚੱਲ।
ਤੇ ਮੈਂ ਕਿਹੜੇ ਬਾਹਰ ਪਾਉਣੇ ਤੇ।
ਹੁਣ ਖਾ ਵੀ ਲੈ, ਬਾਕੀ ਇਹ ਤਾਰੀ ਜਾਊਗਾ।
ਲੱਕ ਤਾਰ ਤਾਂ ਲੈਣ ਦੇ ਹੁਣ।
ਇਹ ਵੀ ਫੀਲਿੰਗਾਂ ਲੈਂਦਾ ਰਾਤ ਵਾਲੇ ਮੁਰਗੇ ਦੀਆਂ, ਹੈਨਾ?
ਹਾਂ
ਉਹ ਪੂਰੀ ਕਲੇਜੀ ਇਹ ਖਾ ਗਿਆ।
ਹੈ ਹੈ
ਲੈਗ ਪੀਸ, ਲੈਗ ਵੀ ਪਤਾ ਕਿਆ ਕਰਦਾ ਤਾ?
ਹੈ
ਮਾਸ ਮਾਸ ਜਿਹਾ ਤਾਰ ਕੇ ਹੱਡੀ ਮੈਨੂੰ ਦੇ ਦਿੰਦਾ ਸੀ।
ਅੱਛਾ, ਤੇਰੇ ਦੰਦ ਵਿੱਚ ਜ਼ਿਆਦਾ ਪੀੜਦੇ ਆ।
ਓਏ ਚੂਸਣੇ ਵਾਲਾ ਨਹੀਂ ਹੈਗਾ ਅੱਡੀ।
ਹੱਡੀ ਜੂਸ, ਹੱਡੀ ਜੂਸ।
ਹੱਡੀ ਨਹੀਂ, ਉਹਦੇ ਵਿੱਚ ਜਿਹੜਾ ਕੈਲਸ਼ੀਅਮ ਨਹੀਂ ਹੁੰਦਾ ਕਾਲਾ ਕਾਲਾ ਜਿਹਾ, ਉਹ ਕਹਿੰਦੇ ਠੀਕ
ਚੱਲ ਤੂੰ ਸਾਤਰਾ ਖਾ ਕੇ ਰਸ ਯਾਰ, ਹੋਰੇ ਗੱਲਾਂ ਮਾਰੀ ਜਾਂਦਾ। ਚੱਕ ਦੇ ਫੱਟੇ, ਪੱਕਾ ਐ ਪਿਓਰ ਖਾ ਹਲੇ ਨਹੀਂ ਮੈਂ।
ਠੀਕ ਹੈ। ਉਹ ਮਿੱਠਾ ਹੈ ਸੱਚੀ।
ਉਹਨੇ ਖੱਟਾ ਹੈ। ਹਾਂ
ਖੱਟ ਮਿੱਠਾ ਜਿਹਾ, ਇੰਨਾ ਖੱਟਾ ਤਾਂ ਨਹੀਂ ਹੈਗਾ।
ਨਹੀਂ ਨਹੀਂ
ਹਾਂ,
ਨਹੀਂ ਨਹੀਂ,
ਉਹ ਭਾਈ ਨੇ ਕਿਲੋ ਦਾ ਮਿਰਚਾਂ ਖਾਧੀ, ਮੈਨੂੰ ਕੀ ਫਰਕ ਹੋਣਾ ਪੂਰੀ।
ਇਹ ਤਾਂ ਰਾਤ ਦੇ ਅੰਦਰ ਆਪਣੇ ਠੰਡ ਪਾਉਂਦਾ, ਜਿਹੜੀ ਗੱਲ ਆ ਉਹ ਦੱਸਦਾ ਨਹੀਂ ਹੈਗਾ ਹੁਣ।
ਠੱਡ ਪਾਉਂਦਾ
ਉਹਨੇ ਦੱਸਦਾ ਨਹੀਂ ਹੈਗਾ ਵੀ ਕਿਆ ਭਾਣਾ ਬੀਤਿਆ ਮੇਰੇ ਨਾਲ।
ਲਾਗੋ ਜੋ ਓਏ।